ਪਿੰਡ ਦੇ ਲੋਕਾਂ ਤੁਹਾਨੂੰ ਸਰਪੰਚ ਚੁਣਿਆ, ਸੇਵਾ ਕਰਨ ਦਾ ਮੌਕਾ ਦਿੱਤਾ, ਮਾਣ ਬਖਸ਼ਿਆ, ਸੋ ਕੀ ਕਹਿਣਾ ਚਾਹੋਗੇ, ਕਿਵੇਂ ਦੇਖਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਹਾਂ ਸਤਨਾਮ ਸਿੰਘ, ਪਿੰਡ ਚੌੜਿਆ ਰਹਿਣ ਵਾਲਾ। ਪਿੰਡ ਨੇ ਮੈਨੂੰ ਬੜੇ ਚੰਗਾ ਵਧੀਆ ਸਰਪੰਚ ਦੇ ਇੱਥੋਂ ਤੱਕ ਚੁਣਿਆ ਜੀ। ਬਾਕੀ ਕੰਮ ਸਾਡੇ ਪਿੰਡ ਦੇ ਵਾਲਾ ਹੋਣ ਵਾਲੇ ਜੀ, ਛੱਪੜ ਦਾ ਹੋਣ ਵਾਲਾ, ਸ਼ਮਸ਼ਾਨ ਘਾਟ ਦਾ ਹੋਣ ਵਾਲਾ। ਬਾਕੀ ਆਪਾਂ ਪਿੰਡ ਦੇ ਧੰਨਵਾਦੀ ਹਾਂ, ਪਰ ਅਸੀਂ ਚਾਹੁੰਦੇ ਹਾਂ ਵੀ ਪੈਸੇ ਵੱਧ ਤੋਂ ਵੱਧ ਆਉਣ ਤੇ ਪਿੰਡ ਦਾ ਅਸੀਂ ਵਧੀਆ ਕੰਮ ਕਰਵਾਈਏ।
ਉਹ ਤੁਸੀਂ ਆਮ ਦੇਖਿਆ ਹੋਏਗਾ, ਜਦੋਂ ਬਾਹਰਲੇ ਪਿੰਡਾਂ ਵਿੱਚ ਜਾਈਦਾ, ਇੱਕ ਸੋਹਣੀ ਪਾਰਕ ਪਾਰਕਿੰਗ ਬਣੀ ਹੁੰਦੀ ਆ ਪਿੰਡ ਦੇ ਵਿੱਚ, ਲਾਈਟਾਂ ਲੱਗੀਆਂ ਹੁੰਦੀਆਂ, ਫੁੱਲ ਬੂਟੇ ਲੱਗੇ ਹੁੰਦੇ ਆ।
ਤੇ
ਜਦੋਂ ਪਿੰਡ ਦੇ ਅੰਦਰ ਐਂਟਰ ਕਰੀਏ, ਪਾਰਕਿੰਗ ਹੁੰਦੀ ਆ, ਖੇਡ ਦਾ ਮੈਦਾਨ ਹੁੰਦਾ, ਲ- ਲਾਇਬ੍ਰੇਰੀ ਹੁੰਦੀ ਆ, ਉਹ ਬੱਚਿਆਂ ਵਾਸਤੇ ਓਪਨ ਜਿਮ ਹੁੰਦੀ ਆ, ਝੂਲੇ ਲੱਗੇ ਹੁੰਦੇ ਆ, ਇੱਕ ਵਧੀਆ ਦਿੱਖ ਨਜ਼ਰ ਆਉਂਦੀ ਆ। ਕੀ ਤੁਹਾਨੂੰ ਲੱਗਦਾ ਤੁਹਾਡੇ ਪਿੰਡ ਦੇ ਵਿੱਚ ਕੋਈ ਇਦਾਂ ਦੀ ਫੈਸਿਲਿਟੀ ਹੈ, ਸੁੱਖ ਸਹੂਲਤ ਹੈ?
ਅਜੇ ਕੁਛ ਨਹੀਂ ਜੀ, ਸਾਡੇ ਪਿੰਡ ਨਾ ਤੇ ਕੁਰਸੀਆਂ ਹੈਗੀਆਂ, ਨਾ ਕੋਈ ਲਾਈਟ ਲੱਗੀ ਜੇ। ਤੇ ਪਿਛਲੇ ਪਿਛਲੇ ਜਿਹੜੀ ਪਿਛਲੀ ਟਰਮ ਸੀਗੀ, ਉਦੋਂ ਪ੍ਰਬੰਧਕ ਲੱਗਾ ਸੀਗਾ। ਪ੍ਰਬੰਧਕ ਲੱਗ ਕੇ ਤੇ ਸਰਪੰਚ ਕੋਈ ਨਹੀਂ ਸੀਗਾ, ਤੇ ਸਾਨੂੰ ਰੰਧਾਵਾ ਸਾਹਿਬ ਨੇ ਪਾਵਰ ਦਿੱਤੀ ਸੀ ਵੀ ਅਸੀਂ ਜਿੰਨਾ ਕੁ ਫਿਰ ਪ੍ਰਬੰਧਕ ਹੀ ਕਰਦਾ ਰਿਹਾ ਜ਼ਿਆਦਾ। ਤੇ ਹੁਣ ਐਰਕਾ ਵੇਖੋ, ਅਜੇ ਤੱਕ ਤੇ ਹਜੇ ਵੀ ਨਹੀਂ ਚਾਲੂ ਸਾਡਾ ਕੰਮ ਹੋਇਆ ਕੋਈ। ਤੇ ਅਸੀਂ ਚਾਹੁੰਦੇ ਹਾਂ ਕਿ ਸਾਡਾ ਕੰਮ ਚਾਲੂ ਹੋਵੇ ਤੇ ਛੱਪੜ ਦਾ ਤੇ ਸ਼ਮਸ਼ਾਨ ਘਾਟ ਦੋ ਕੰਮ ਜਿਹੜੇ ਪਹਿਲਾਂ ਹੋ ਜਾਣ, ਫਿਰ ਆਪਾਂ ਗਲੀਆਂ ਤੇ ਨਾਲੀਆਂ ਦਾ ਵੀ ਕਰਾਂਗੇ। ਪਿੰਡ ਦਾ ਵਧੀਆ ਕੰਮ ਕਰਾਂਗੇ, ਆਉਣ ਵਾਲੀ ਦੁਨੀਆ ਕ- ਯਾਦ ਕਰੇ ਵੀ ਕਿਸੇ ਨੇ ਕੰਮ ਕੋਈ ਕੀਤਾ ਹੈ।
ਕੀ ਕੰਮ ਪਿੰਡ ਦੇ ਹੋਣ ਵਾਲੇ
ਕਾ ਆ ਵੀ ਹੈ ਜੀ, ਸਕੂਲ ਦੀ ਹੈਨੀ ਕੋਈ ਵੀ, ਸਕੂਲ ਬੰਦ ਪਿਆ ਸਾਡਾ।
ਤੋਂ?
ਬੱਚੇ ਜਾ ਕੇ ਬਾਹਰ ਬਾਹਰਲੇ ਪਿੰਡਾਂ 'ਚ ਜਾ ਕੇ ਪੜ੍ਹਨ ਦੇ ਨੇ।
ਸਰ, ਰਾਸ਼ਨ ਕਾਰਡ ਦੀ ਸਮੱਸਿਆ ਕਾਫੀ ਪਿੰਡਾਂ ਵਿੱਚ ਹੁੰਦੀ ਹੈ। ਜਿਹੜੇ ਯੋਗ ਲੋਕ ਹੁੰਦੇ ਆ, ਸੋ ਉਹਨਾਂ ਦੇ ਰਾਸ਼ਨ ਕਾਰਡ ਨਹੀਂ ਬਣੇ ਹੁੰਦੇ, ਗਰੀਬ ਦਾ ਰਾਸ਼ਨ ਨਹੀਂ ਪਹੁੰਚਦਾ। ਕੀ ਤੁਹਾਨੂੰ ਲੱਗਦਾ ਤੁਹਾਡੇ ਪਿੰਡ 'ਚ ਵੀ ਇੱਦਾਂ ਦੀ ਸਮੱਸਿਆ ਹੈਗੀ?
ਨਹੀਂ, ਰਾਸ਼ਨ ਕਾਰਡ ਹੈ ਜੀ, ਜਿਹੜੀ ਸ਼ੈ ਹੈਗੀ ਹੈਗੀ ਹੈ। ਰਾਸ਼ਨ ਕਾਰਡ ਤਾਂ ਚਲੋ ਬਣੇ ਆ ਜੀ।
ਉਹ ਉਹਨਾਂ ਦਾ ਮਨਰੇਗਾ ਦੇ ਵਿੱਚ ਜਿਹੜੇ ਯੋਗ ਲੋਕ ਹੁੰਦੇ ਆ, ਉਹਨਾਂ ਨੂੰ ਰੁਜ਼ਗਾਰ ਨਹੀਂ ਦਿੱਤਾ ਜਾਂਦਾ, ਨਜਾਇਜ਼ ਨਾਂ ਪਾਏ ਜਾਂਦੇ ਆ। ਕੀ ਅਹ, ਤੁਹਾਡੀ ਅਗਵਾਈ ਦੇ ਵਿੱਚ ਕਿਵੇਂ ਉਪਰਾਲਾ ਕੀਤਾ ਜਾਏਗਾ?
ਅਜੇ ਕੋਈ ਨਰੇਗਾ ਦੇ ਵਿੱਚ ਕਾਰਡ ਹੀ ਨਹੀਂ ਬਣੇ।
ਫਿਲਹਾਲ ਕੰਮ ਚਾਲੂ ਨਹੀਂ ਹੋਇਆ
ਹਾਂਜੀ ਹਾਂਜੀ, ਚਾਲੂ ਨਹੀਂ ਹੋਇਆ ਜੀ।
ਤੁਹਾਡੇ ਪਿੰਡ 'ਚ ਕੰਮ?
ਹਾਂਜੀ ਹਾਂਜੀ, ਸੈਕਟਰੀ ਸਾਹਿਬ ਕਹਿ ਰਹੇ ਬਸ ਆ ਗਏ ਆ ਗਏ, ਤੁਸੀਂ ਆਪਣੇ ਆਧਾਰ ਕਾਰਡ ਤੇ ਦੋ ਫੋਟੋ ਲੈ ਕੇ ਰੱਖਿਓ ਤੇ ਬੈਂਕ ਖਾਤਾ, ਤੇ ਆਏ ਹੀ ਨਹੀਂ ਸੈਕਟਰੀ ਸਾਹਿਬ।
ਨੌਜਵਾਨਾਂ ਦਾ ਇਲੈਕਸ਼ਨ ਦੇ ਵਿੱਚ ਅਹਿਮ ਰੋਲ ਦਾ ਹੁੰਦਾ, ਤੁਹਾਡੇ ਪਿੰਡ 'ਚ ਕਾਫੀ ਨੌਜਵਾਨ ਹੋਣਗੇ, ਸੋ ਉਹਨਾਂ ਵਾਸਤੇ ਤੁਹਾਡੀ ਨਵੀਂ ਬਣੀ ਪੰਚਾਇਤ ਵੱਲੋਂ ਕੀ ਪਲੇਟਫਾਰਮ ਹੋਵੇਗਾ?
ਸਾਡੇ ਸਰ ਬੱਚਿਆਂ ਵਾਸਤੇ ਜੇ ਕੋਈ ਖੇਡ ਮੈਦਾਨ ਨਹੀਂ ਹੈਗਾ, ਕਿਉਂ ਨਵੀਂ ਪੀੜ੍ਹੀ ਜਿਹੜੀ ਆ ਇਹ ਖੇਡ ਵਾਲੇ ਬੰਨੇ ਪਏਗੀ, ਨਸ਼ਿਆਂ ਤੋਂ ਬਚੇਗੀ, ਗਾਂਹ ਸਾਡੇ ਪਿੰਡ ਦਾ ਨਾਂ ਰੋਸ਼ਨ ਹੋਏਗਾ ਵੀ ਚਲੋ ਅੱਛੇ ਬੱਚੇ ਪੜ੍ਹਦੇ ਆ, ਚੰਗੇ ਆ।
ਉਹ ਤੁਹਾਡੀ ਕੋਸ਼ਿਸ਼ ਹੋਵੇਗੀ ਬੱਚਿਆਂ ਨੂੰ ਖੇਡ ਦਾ ਮੈਦਾਨ ਬਣਾ ਕੇ ਦਿੱਤਾ ਜਾਵੇ।
ਤੇ ਹਾਂਜੀ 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 ਤੇ ਜੇ ਕੋਈ ਸਰਕਾਰ ਕਰੇਗੀ ਕੁਝ ਆਪਣੇ ਕੋਲ ਵੀ ਪਾ ਕੇ ਤੇ ਇਹਨਾਂ ਦੇ ਬੱਚਿਆਂ ਦਾ ਖੇਡ ਦਾ ਮੈਦਾਨ ਜ਼ਰੂਰ, ਮੇਰਾ ਮਨ ਕਰਦਾ ਵੀ ਇਹਨਾਂ ਨੂੰ ਬਣਾ ਕੇ ਦਈਏ।
ਸੋ ਯੁੱਧ ਨਸ਼ਿਆਂ ਵਿਰੁੱਧ ਪੰਜਾਬ ਸਰਕਾਰ ਨੇ ਮੁਹਿੰਮ ਛੇੜੀ ਹੈ, ਸੋ ਆਪ ਜੀ ਦੇ ਪਿੰਡ ਨੂੰ ਲੈ ਕੇ ਕਿਵੇਂ ਦੇਖਦੇ ਹੋ?
ਹਾਂਜੀ, ਜੋ ਸਰਕਾਰ ਨੇ ਨਸ਼ਿਆਂ ਦਾ ਇਹ ਆਪਣੇ ਕ- ਆਪਣੇ ਕਦਮ ਚੁੱਕਿਆ, ਬਹੁਤ ਵਧੀਆ ਕਦਮ ਹੈ। ਇਹਦੇ ਵਿੱਚ ਸਾਡੇ ਪਿੰਡ ਦਾ ਸਾਫ਼ ਹੈ, ਕੋਈ ਗੱਲ ਨਹੀਂ ਹੈ ਜੀ, ਨਾ ਕੋਈ ਇਹੋ ਜਿਹਾ ਹੈ ਹੀ ਆ ਤੇ ਨਾ ਕੋਈ ਗਾਂਹ ਹੋ- ਹੋਵੇ ਵੀ। ਇਹਦੇ ਵਿੱਚ ਸਾਡੇ ਪਿੰਡ ਦੀ ਇੱਜ਼ਤ ਬਣਦੀ ਆ। ਜੇ ਕੋਈ ਨਾ ਬੱਚਾ ਇਹ ਨਸ਼ੇ ਵਾਲੇ ਬੰਨੇ ਜਾਊਗਾ ਤੇ ਆਪਣਾ ਸਿਹਤ ਵਧੀਆ ਬ- ਲੈਣਗੇ।
ਸੋ ਸਰ, ਕੱਚੇ ਕੋਠੇ ਗ੍ਰਾਂਟਾਂ ਪਿੰਡਾਂ 'ਚ ਆਈਆਂ, ਨਵੇਂ ਫਾਰਮ ਭਰੇ ਗਏ ਆ। ਆਪ ਜੀ ਦੇ ਪਿੰਡ ਵਿੱਚ ਕਿੰਨੇ ਕੱਚੇ ਕੋਠੇ ਗ੍ਰਾਂਟ ਆਈ, ਕਿੰਨੇ ਨਵੇਂ ਫਾਰਮ ਭਰੇ ਗਏ?
ਭਰੇ ਆ ਕੋਈ ਦਸ ਬਾਰਾਂ ਘਰਾਂ ਦੇ ਭਰੇ ਨੇ।
ਜੋ ਗਰੀਬੀ ਰੇਖਾ ਤੋਂ ਹੇਠਾਂ ਮਤਲਬ ਜਿਹਨਾਂ ਨੂੰ ਲੋੜ ਸੀ।
ਹਾਂ ਹਾਂਜੀ ਹਾਂਜੀ ਹਾਂ, ਲੋੜ ਜਦ ਲੋੜ ਮੁਤਾਬਕ ਭਰੇ ਆ, ਜਿਹਨੂੰ ਲੋੜ ਸੀ ਉਹਨਾਂ ਦੇ ਭਰੇ ਆ।
ਤੇ ਕੋਈ ਪਹਿਲੇ ਵੀ ਆਏ ਆ ਗ੍ਰਾਂਟ, ਕੋਈ ਆਈ ਕੱਚੇ ਕੋਠੇ?
ਪਹਿਲੇ ਇੱਕ ਬੰਦੇ ਦੀ ਆਈ ਆ, ਉਹ ਬੜੇ ਚਿਰ ਦੀ ਆਈ ਆ, ਪਰ ਉਹ ਵੀ ਨਹੀਂ ਕਿਸੇ ਬੰਨੇ ਲੱਗਣ ਦੀ। ਉਹਦੀ ਨਾ ਤੇ ਕਿਸੇ ਸਰਪੰਚ ਨੇ ਕੇਅਰ ਕੀਤੀ ਨਾ ਕੁਛ। ਉਹ ਆਈ ਆ ਮੇਰੇ ਖਿਆਲ ਦੋ ਹਜ਼ਾਰ ਨੂੰ, ਵਾਹਵਾ ਕਾਫੀ ਟਾਈਮ ਹੋ ਗਿਆ ਜਦੋਂ ਦੀ ਆਈ ਆ। ਤੇ ਉਹ ਵੀ ਐਰਕਾਂ ਹੀ ਜਾਂਦੇ ਰਹੇ ਆ, ਬੜੀ ਵਾਰ ਗਏ ਆ ਵੀ ਇਹਨਾਂ ਦਾ ਕੋਈ ਮਸਲਾ ਹੱਲ ਕਰੋ, ਗ੍ਰਾਂਟ ਆਈ ਆ, ਚਲੋ ਕਿਸੇ ਗਰੀਬ ਨੂੰ ਦਿੱਤੀ ਜਾਵੇ ਤੇ ਆਪਣਾ ਕੋਈ ਮਕਾਨ ਖੜਾ ਕਰ ਲੂਗਾ।
ਉਹ ਤੇ ਸਰ, ਕਈ ਵਾਰੀ ਪਿੰਡਾਂ ਦੇ ਵਿੱਚ ਝਗੜੇ ਇੰਨੇ ਕੁ ਵੱਧ ਜਾਂਦੇ ਆ, ਲੋਕਾਂ ਨੂੰ ਥਾਣੇ ਕਚਹਿਰੀਆਂ ਧੱਕੇ ਖਾਣੇ ਪੈਂਦੇ, ਉਹਨਾਂ ਦਾ ਸਮਾਂ ਹੀ ਬਰਬਾਦ ਹੁੰਦਾ, ਪੈਸਾ ਵੀ ਬਰਬਾਦ ਹੁੰਦਾ। ਇੱਕ ਸਰਪੰਚ ਦੀ ਕੀ ਜ਼ਿੰਮੇਵਾਰੀ ਹੁੰਦੀ ਹੈ, ਕਿਵੇਂ ਦੇਖਦੇ?
ਸਰ, ਉਹਦੇ ਵਿੱਚ ਕੋਈ ਉਹਨਾਂ ਨਾਲ ਕਿ ਮਾਤੜ ਬੰਦਾ, ਕੋਈ ਝਗੜਾ ਨਹੀਂ ਕਿਸੇ ਨਾਲ, ਕੋਈ ਕੁਛ ਨਹੀਂ, ਕਿਸੇ ਨੂੰ ਪਤਾ ਹੀ ਨਹੀਂ ਸੀ ਵੀ ਉਹਨਾਂ ਦੀ ਗ੍ਰਾਂਟ ਆਈ ਆ। ਉਹ ਵੀ ਆ ਪਿੱਛੇ ਜੇ ਆਏ, ਜਦੋਂ ਤੁਸੀਂ ਆਏ ਜੇ ਇੱਦਾਂ ਆਏ ਤੇ ਉਹਨਾਂ ਆਣ ਕੇ ਤੇ ਰਿਕਾਰਡ ਕੁ ਚੈੱਕ ਕੀਤੇ ਤੇ ਫਿਰ ਉਹ ਲਾਏ ਜਿਹੜੇ ਆ ਭਰਦੇ ਆ ਕੱਚੇ ਕੋਠਿਆਂ ਦੀ ਗ੍ਰਾਂਟ, ਉਹ ਉਹਨੇ ਆਣ ਕੇ ਚੈੱਕ ਕੀਤਾ, ਕਹਿੰਦਾ ਵੀ ਤੁਹਾਡੀ ਤੇ ਪਹਿਲੀ ਗ੍ਰਾਂਟ ਪਈ ਹੋਈ ਹੈ, ਅਜੇ ਤੱਕ ਨਿਕਲੀ ਨਹੀਂ।
ਸਰ, ਕਈ ਵਾਰੀ ਪਿੰਡਾਂ 'ਚ ਝਗੜੇ ਇੰਨੇ ਕੁ ਵੱਧ ਜਾਂਦੇ ਆ, ਲੋਕਾਂ ਨੂੰ ਥਾਣੇ ਕਚਹਿਰੀਆਂ ਧੱਕੇ ਖਾਣੇ ਪੈਂਦੇ ਆ, ਉਹਨਾਂ ਦਾ ਸਮਾਂ ਹੀ ਬਰਬਾਦ ਹੁੰਦਾ, ਪੈਸਾ ਹੀ ਬਰਬਾਦ ਹੁੰਦਾ। ਇੱਕ ਸਰਪੰਚ ਦੀ ਕੀ ਜ਼ਿੰਮੇਵਾਰੀ ਹੈ, ਕਿਵੇਂ ਦੇਖਦੇ?
ਭਾਜੀ, ਸਾਡੇ ਪਿੰਡ ਇਹੋ ਜਿਹੀ ਗੱਲ ਨਹੀਂ ਹੈਗੀ ਕੋਈ ਵੀ। ਇਹ ਆ ਕਿ ਅਵਲ ਤੇ ਇੱਥੋਂ ਤੱਕ ਕੋਸ਼ਿਸ਼ ਕਰੀਦੀ ਆ ਵੀ ਉਹਨਾਂ ਨੂੰ ਜੇ ਕੋਈ ਮਾੜੇ ਮੋਟੇ ਹੋ ਵੀ ਜਾਂਦੇ ਹੀ ਆ ਪਿੰਡਾਂ ਦੇ ਵਿੱਚ, ਤੇ ਉਹਨਾਂ ਨੂੰ ਆਖੀਦਾ ਬਹਿ ਕੇ ਤੇ ਇੱਕ ਤਾਂ ਤੁਹਾਡਾ ਸਮਾਂ ਬਚ ਜੇ, ਇੱਕ ਪੈਸਾ ਬਚ ਜੇ, ਤੇ ਚਲੋ ਮੰਨਣ ਅੰਦਰ ਆ ਜਾਂਦੀ ਹੈ, ਚੰਗੀ ਗੱਲ ਆ। ਨਾਲ ਫਿਰ ਸਾਨੂੰ ਵੀ ਜਾਣਾ ਪੈਂਦਾ ਜੇ ਕਿਤੇ ਹੋਵੇ ਕਿਸੇ ਦਾ, ਤੇ ਚੱਲ ਨਾ ਜਾਣਗੇ ਤੇ ਅਸੀਂ ਵੀ ਸਾਡਾ ਵੀ ਟਾਈਮ ਬਚੂਗਾ।
ਉਹ
ਸਾਡਾ ਪਿੰਡ ਇਸ ਗੱਲ ਬਹੁਤ ਵਧੀਆ ਜੀ।
ਸੈਂਟਰ ਗੌਰਮੈਂਟ ਜਾਂ ਪੰਜਾਬ ਸਰਕਾਰ ਤੋਂ ਸੁੱਖ ਸਹੂਲਤਾਂ ਗਰੀਬ ਲੋਕਾਂ ਵਾਸਤੇ ਪਿੰਡਾਂ 'ਚ ਆਉਂਦੀਆਂ, ਸੋ ਕਿਤਨਾ ਜਿਹਾ ਧੜੇਬੰਦੀ ਹੈ, ਗਰੀਬ ਤੱਕ ਪੁੱਜਦਾ ਨਹੀਂ ਹੁੰਦੀ, ਤੇ ਆਪ ਜੀ ਦੀ ਅਗਵਾਈ ਤੇ ਕਿਵੇਂ ਉਪਰਾਲਾ ਕੀਤਾ ਜਾਏਗਾ?
ਨਹੀਂ ਭਾਜੀ, ਇਹ ਆ ਵੀ ਜੇ ਆਉਣਾ ਤਾਂ ਸਰਕਾਰ ਵੱਲੋਂ ਆਉਣਾ, ਘਰੋਂ ਤੇ ਕਿਸੇ ਨੇ ਦੇਣਾ ਨਹੀਂ, ਅਸੀਂ ਵੀ ਨਹੀਂ ਘਰੋਂ ਦੇਣਾ। ਇਹ ਆ ਵੀ ਚਲੋ ਕਿਸੇ ਬੰਦੇ ਨੂੰ, ਮਾਤੜ ਨੂੰ ਇਹੋ ਜਿਹੀ ਸੁੱਖ ਸਹੂਲਤ ਲ- ਮਿਲ ਜਾਵੇ ਤੇ ਉਹ ਤੇ ਰਹਿ- ਰਹਿੰਦੀ ਆਪਣੀ ਉਮਰ ਤੱਕ ਯਾਦ ਰੱਖੂਗਾ ਵੀ ਚਲੋ ਜੀ ਮੇਰਾ ਕਿਸੇ ਨੇ ਵਧੀਆ ਕੰਮ ਕੀਤਾ ਜੀ।
ਸੋ ਅਹ ਸਰ, ਹੁਣ ਤੁਸੀਂ ਕਿਹੜਾ ਪਹਿਲ ਦੇ ਆਧਾਰ ਤੇ ਪਿੰਡ ਵਿੱਚ ਕੰਮ ਕਰਾਉਣ ਜਾ ਰਹੇ ਹੋ ਲੋੜੀਂਦਾ, ਜਿਹੜਾ ਪਿੰਡ ਨੂੰ ਸੁੱਖ ਸਹੂਲਤਾਂ ਪ੍ਰਦਾਨ ਕਰੇ?
ਮੈਨੂੰ ਸਭ ਤੋਂ ਇੱਕ ਛੱਪੜ ਆ ਤੇ ਦੂਜਾ ਸ਼ਮਸ਼ਾਨ ਘਾਟ ਆ।
ਇਹ ਦੋ ਸ਼ੈਵਾਂ ਦਾ ਬੜਾ ਜ਼ਿਆਦਾ ਆ ਵੀ ਇਹ ਜਲਦੀ ਤੋਂ ਜਲਦੀ ਕਿਤੇ ਤਿਆਰ ਹੋ ਜਾਣਾ ਤੇ।
ਇਹ ਤੁਹਾਡਾ ਮੁੱਖ ਟੀਚਾ ਵੀ ਕੰਮ ਜਿਹੜਾ ਹੈ?
ਹਾਂਜੀ ਹਾਂਜੀ ਹਾਂਜੀ।
ਉਹ ਪਿੰਡ ਦੇ ਲੋਕਾਂ ਨੇ ਸੇਵਾ ਕਰਨ ਦਾ ਮੌਕਾ ਦਿੱਤਾ, ਮਾਣ ਬਖਸ਼ਿਆ, ਤੁਹਾਡੇ ਸਿਰ ਤੇ ਸਰਪੰਚੀ ਦਾ ਖਾਸ ਸਿੱਖਿਆ।
ਹਾਂਜੀ ਹਾਂਜੀ।
ਅਸਲ 'ਚ ਕੀ ਕਹਿਣਾ ਚਾਹੋਗੇ ਪਿੰਡ ਵਾਲਿਆਂ ਨੂੰ?
ਮੈਂ ਜੀ ਇਕੱਲਾ ਸਰਪੰਚ ਨਹੀਂ, ਮੇਰੇ ਪਿੰਡ ਦੇ ਜੋ ਵੀ ਵੋਟਰ ਸਪੋਰਟਰ ਸਾਰੇ ਹੀ ਸਰਪੰਚ ਨੇ ਤੇ ਸਾਰਿਆਂ ਦੀ ਸਲਾਹ ਦੇ ਨਾਲ ਹੀ ਆਪਾਂ ਕੰਮ ਕਰਨਾ ਜਿਹੜਾ ਵੀ ਕਰਨਾ, ਕੋਈ ਜਿਹੜਾ ਸਾਰਿਆਂ ਨੂੰ ਚੰਗਾ ਲੱਗੂਗਾ।